BabushahiTimes ਸਵਾਗਤ ਹੈ। ਅੱਜ ਫੇਰ ਬੜਾ ਵੱਡਾ, ਬਹੁਤ ਅਹਿਮ ਮਸਲਾ ਹੈ ਜਿਹਦੇ ਚਰਚਾ ਕਰਨੀ ਹੈ। ਅਜੇ ਪੰਜਾਬ ਯੂਨੀਵਰਸਿਟੀ ਦਾ ਰੇੜਕਾ ਮੁੱਕਿਆ ਨਹੀਂ, ਪੰਜਾਬ ਯੂਨੀਵਰਸਿਟੀ Chandigarh ਦੇ Status ਬਦਲਣ ਦਾ ਜਿਹੜਾ ਉਹਦੇ ਪ੍ਰਬੰਧ ਦਾ Status ਬਦਲਣ ਦਾ ਮਸਲਾ ਮੁੱਕਿਆ ਨਹੀਂ ਕਿ ਹੁਣ ਨਵਾਂ ਮਸਲਾ ਖੜਾ ਹੋ ਗਿਆ Chandigarh ਨਾਲ ਸੰਬੰਧਿਤ, ਪੰਜਾਬ ਤੇ Chandigarh ਨਾਲ ਸੰਬੰਧਿਤ, Chandigarh ਦੇ Status ਨਾਲ ਸੰਬੰਧਿਤ ਨਵਾਂ ਮਸਲਾ ਖੜਾ ਹੋ ਗਿਆ ਹੈ ਕਿ ਕੀ Chandigarh ਦਾ Status ਬਦਲਣ ਦੀ ਤਿਆਰੀ ਕਰ ਰਹੀ ਹੈ ਕੇਂਦਰ ਸਰਕਾਰ। ਇੱਕ ਨਵੀਂ ਸੋਧ, ਸੰਵਿਧਾਨਕ ਸੋਧ ਜਿਹੜੀ ਹੈ ਉਹ ਇਸ ਪਾਰਲੀਮੈਂਟ ਦੇ ਸੈਸ਼ਨ 'ਚ ਲਿਆਂਦੀ ਜਾ ਰਹੀ ਹੈ ਤੇ ਜਿਹਦੇ ਤੇ ਸਿਆਸੀ ਉਬਾਲ ਖੜਾ ਹੋਇਆ, ਪੰਜਾਬ ਦੇ ਵਿੱਚ ਸਿਆਸੀ ਬਵਾਲ ਖੜਾ ਹੋ ਗਿਆ ਕਿ ਕੇਂਦਰ ਦੀ ਨੀਅਤ ਤੇ ਸ਼ੱਕ ਕੀਤਾ ਜਾ ਰਿਹਾ ਕਿ ਕੇਂਦਰ Chandigarh ਦਾ Status ਬਦਲ ਕੇ Chandigarh ਦੀ ਪੰਜਾਬ ਤੋਂ ਇਹਦਾ ਹੱਕ ਜਿਹੜਾ ਉਹ ਖੋਹਣ ਦਾ ਯਤਨ ਜਾਂ ਕੋਸ਼ਿਸ਼ ਹੈ, ਸਾਜ਼ਿਸ਼ ਹੈ। ਇਹ ਦੋਸ਼ ਲਾਏ ਨੇ ਪੰਜਾਬ ਦੇ ਮੁੱਖ ਮੰਤਰੀ ਸਮੇਤ ਬਾਕੀ ਮੁੱਖ ਮੰਤਰੀ ਸੁਖਬੀਰ ਬਾਦਲ ਤੇ ਹੋਰ ਸਿਆਸੀ ਨੇਤਾਵਾਂ ਨੇ। ਤੇ Chandigarh ਦਾ Status, ਜੋ Chandigarh ਦਾ Status ਕਿ ਇਹ ਯੂਨੀਅਨ ਟੈਰੀਟਰੀ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ ਤੇ Chandigarh ਦਾ ਜਿਹੜਾ ਐਡਮਿਨਿਸਟ੍ਰੇਟਰ ਉਹ ਪੰਜਾਬ ਦਾ ਗਵਰਨਰ ਹੀ ਐਡਮਿਨਿਸਟ੍ਰੇਟਰ ਹੁੰਦਾ ਹੈ, ਕਿ ਉਹਦੇ ਪ੍ਰਬੰਧ ਦੇ ਵਿੱਚ, ਗਵਰਨੈਂਸ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹ ਇਹਦਾ Status ਬਦਲਣ ਦੀ ਤਿਆਰੀ ਦੇ ਵਿੱਚ ਹੈ। ਇਹ ਜਿਹੜਾ ਐਲੀਗੇਸ਼ਨ ਜਾਂ ਦੋਸ਼ ਲਾਇਆ ਵਿਰੋਧੀ ਨੇਤਾਵਾਂ ਨੇ, ਪੰਜਾਬ ਦੇ ਨੇਤਾਵਾਂ ਨੇ, ਇਹ ਹੈ ਕਿ 1 ਦਸੰਬਰ ਤੋਂ ਲੈ ਕੇ 19 ਤੱਕ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੋ ਰਿਹਾ ਉਹਦੇ 'ਚ ਇੱਕ ਬਿੱਲ ਲਿਆਂਦਾ ਜਾ ਰਿਹਾ, ਸੰਵਿਧਾਨ ਦੇ ਵਿੱਚ 131ਵੀਂ ਸੋਧ ਕੀਤੀ ਜਾ ਰਹੀ ਹੈ, ਸੰਵਿਧਾਨਕ ਸੋਧ ਬਿੱਲ ਲਿਆਂਦਾ ਜਾ ਰਿਹਾ ਹੈ, 131ਵੀਂ ਸੋਧ, ਜਿਹਦੇ 'ਚ ਇਹ ਪ੍ਰਪੋਜ਼ਲ ਹੈ, ਡਰਾਫਟ ਜਿਹੜਾ ਹੈਗਾ ਉਹਦੇ ਵਿੱਚ ਹੈ ਕਿ Chandigarh ਨੂੰ ਸੰਵਿਧਾਨ ਦੀ ਧਾਰਾ 240 ਅਧੀਨ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। Chandigarh ਨੂੰ, ਜਿਹੜਾ ਕਿ ਪੰਜਾਬ ਦੀ ਤੇ ਹਰਿਆਣੇ ਦੀ ਰਾਜਧਾਨੀ ਹੈ ਇਸ ਵੇਲੇ, ਉਹਨੂੰ ਸੰਵਿਧਾਨ ਦੀ 240 ਧਾਰਾ ਦੇ ਅਧੀਨ ਲਿਆਂਦਾ ਜਾ ਰਿਹਾ ਹੈ ਤੇ ਇਸ ਧਾਰਾ 'ਚ ਸ਼ਾਮਲ ਹੋਣ ਦਾ ਅਰਥ ਇਹ ਲਿਆ ਜਾ ਰਿਹਾ ਹੈ ਕਿ ਉਹ ਜਿਹੜੀਆਂ ਬਾਕੀ ਯੂਨੀਅਨ ਟੈਰੀਟਰੀਜ਼ ਨੇ, ਮੁਲਕ ਦੀਆਂ ਬਾਕੀ ਯੂਨੀਅਨ ਟੈਰੀਟਰੀ ਜਿਹੜੀਆਂ ਕਿ ਇੰਡੀਪੈਂਡੈਂਟ ਨੇ, ਜਿਹੜੀਆਂ ਕਿ ਦੋ ਰਾਜਾਂ ਦੀ ਸਾਂਝੀ ਰਾਜਧਾਨੀ ਨਹੀਂ ਜਾਂ ਮਲਕੀਅਤ ਆ ਜਿਹਦਾ ਕੋਈ, ਉਹਨਾਂ ਦੀ ਕੈਟੇਗਰੀ ਚ, ਸ਼੍ਰੇਣੀ ਚ ਸ਼ਾਮਲ ਹੋ ਜਾਏਗਾ Chandigarh, ਜਿੱਥੇ ਕਿ ਸਿੱਧਾ ਕੇਂਦਰ ਦਾ ਅਧਿਕਾਰ, ਸਿੱਧਾ ਸੈਂਟਰ ਦਾ ਅਧਿਕਾਰ ਉਹਦੇ ਤੇ ਹੋ ਜਾਏਗਾ, ਜਿਵੇਂ ਕਿ ਬਾਕੀ ਯੂਨੀਅਨ ਟੈਰੀਟਰੀ ਦੇ ਵਿੱਚ ਹੈਗਾ। 240 ਆਰਟੀਕਲ ਦੇ ਵਿੱਚ ਲਿਆਉਣ ਦਾ ਇਹ ਦੀ ਪ੍ਰਪੋਜ਼ਲ ਹੈਗੀ। 240 ਆਰਟੀਕਲ ਕੀ ਹੈ? ਉਹ ਆਰਟੀਕਲ ਇਹ ਹੈ ਕਿ ਭਾਰਤੀ ਸੰਵਿਧਾਨ ਦੇ 240 ਆਰਟੀਕਲ ਦੇ ਅਧੀਨ ਇਹ ਹੈ ਕਿ ਜੇ ਉਹਦੇ ਚ ਆ ਜਾਂਦਾ ਹੈ Chandigarh, ਤਾਂ ਉਦੋਂ ਸਿੱਧਾ ਰਾਸ਼ਟਰਪਤੀ ਦੇ ਅਧੀਨ ਉਹ ਹੋ ਜਾਏਗਾ ਯੂਨੀਅਨ ਟੈਰੀਟਰੀ Chandigarh. ਤੇ ਜਿਹਦਾ ਮਤਲਬ ਇਹ ਹੈ ਕਿ ਜਿਹੜੇ ਸਾਰੇ ਕਾਨੂੰਨ, ਸਾਰਾ ਨਹੀਂ, ਉਹ ਉਸੇ ਤਰ੍ਹਾਂ ਹੀ ਲਾਗੂ ਹੋਣਗੇ ਕਿ ਜਿਹੜੇ ਕਿ ਬਾਕੀ ਯੂਨੀਅਨ ਟੈਰੀਟਰੀ ਤੇ ਲਾਗੂ ਹੁੰਦੇ ਨੇ, ਜਦੋਂ ਕਿ ਹੁਣ ਤੱਕ ਜਿਹੜਾ Chandigarh ਦਾ Status ਹੈ, ਉਹ ਬਾਕੀਆਂ ਨਾਲੋਂ ਵੱਖਰਾ ਰੱਖਿਆ ਹੋਇਆ ਹੈ ਕਿ ਕਿਉਂਕਿ ਇਹ ਦੋ ਰਾਜਾਂ ਦੀ ਰਾਜਧਾਨੀ ਹੈ ਤੇ ਇਹ ਮੰਨਿਆ ਜਾਂਦਾ ਵੀ ਇਹ ਓਰੀਜਨਲੀ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਨੂੰ ਟ੍ਰਾਂਸਫਰ ਵੀ ਹੋਣਾ ਸੀ। ਪਿੱਛੇ ਜਦੋਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਹੋਈ ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਨੇ ਇਹ ਮੰਗ ਵੀ ਦੁਬਾਰਾ ਰੱਖੀ ਸੀ ਕਿ Chandigarh ਪੰਜਾਬ ਦਾ ਤੇ ਪੰਜਾਬ ਨੂੰ ਹੈਂਡਓਵਰ ਕੀਤਾ ਜਾਵੇ, ਹੋਰ ਮੰਗਾਂ ਦੇ ਇਲਾਵਾ ਵੀ। ਸੋ ਹੁਣ ਤੇ ਜਿਹੜਾ Status ਹੈ ਇਸ ਵੇਲੇ 60-40 ਦੀ ਰੇਸ਼ੋ ਅਸੂਲੀ ਤੌਰ ਤੇ ਹੋਣੀ ਚਾਹੀਦੀ ਹੈ। ਪੰਜਾਬ ਦੇ ਅਫਸਰ ਲੱਗਦੇ ਨੇ, ਐਸਐਸਪੀ ਪੰਜਾਬ ਦਾ ਲੱਗਦਾ ਹੈ, ਡੀਸੀ ਹਰਿਆਣਾ ਦਾ ਲੱਗਦਾ ਹੈ, ਇਹ ਸਾਰਾ Status ਹੁੰਦਾ ਹੈ। ਪਰ ਹੁਣ ਜੇ ਉਹ Status ਬਦਲਤਾ ਜਾਂਦਾ ਹੈ ਤਾਂ ਫਿਰ ਇਹ ਸਾਰਾ ਕੁਝ ਬਦਲ ਜਾਏਗਾ ਤੇ ਟੋਟਲੀ ਕੰਟਰੋਲ ਜਿਹੜਾ ਉਹ ਰਾਸ਼ਟਰਪਤੀ ਕੋਲ ਚਲਾ ਜਾਏ, ਕੇਂਦਰ ਕੋਲ ਚਲਾ ਜਾਏਗਾ। ਇਹ ਐਲੀਗੇਸ਼ਨ ਲਾਇਆ ਪੰਜਾਬ ਦੇ ਸੀਐਮ, ਮੁੱਖ ਮੰਤਰੀ ਭਗਵੰਤ ਮਾਨ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਹੋਰ ਨੇਤਾਵਾਂ ਨੇ। ਤੇ ਇਸ ਤੇ ਬਹੁਤ ਤਿੱਖਾ ਜਿਹੜਾ ਉਹ ਵਾਵਰੋਲਾ ਖੜ੍ਹਾ ਹੋਇਆ ਹੋਇਆ, ਸਿਆਸੀ ਵਾਵਰੋਲਾ। ਜਿਹੜੀ ਉਹ ਸੋਧ ਹੈ, ਉਹਦੀ ਇਹ ਸਾਡੇ ਕੋਲ ਉਹਦੀ ਕਾਪੀ ਹੈ, ਜਿਹੜਾ ਉਹਦਾ ਵੇਰਵਾ ਨਹੀਂ ਹੈਗਾ ਅਜੇ, ਪਰ ਉਹਦੀ ਸੋਧ ਦੇ ਵਿੱਚ ਕੀ ਲਿਖਿਆ ਹੈ, ਜਿਹੜਾ ਪ੍ਰਪੋਜ਼ਲ ਹੈ, ਕਨਸਟੀਟਿਊਸ਼ਨ ਇੱਕ 131, 31 ਜਿਹੜੀ ਹੈ Amendment Bill 2025, the Constitution 131 Amendment Bill 2025, ਇਹ 'ਚ ਲਿਖਿਆ ਹੈ, to include the Union Territory of Chandigarh in Article 224 of the Constitution of India in alignment with the other union territories without legislatures, namely Andaman and Nicobar Island, Lakshadweep, Dadra and Nagar Haveli, and Daman and Diu, and Pondicherry when its legislative assembly dissolved or suspended. ਇਹ ਬਾਕੀਆਂ ਜਿਹੜੀਆਂ ਯੂਨੀਅਨ ਟੈਰੀਟਰੀਜ਼ ਨੇ, ਇਹਦਾ Status ਜਿਹੜਾ ਹੈ ਉਹ Chandigarh ਦਾ ਵੀ ਉਸੇ ਜਿਹਾ ਹੋ ਜਾਏਗਾ। ਇਹ ਤਜਵੀਜ਼ ਇਹ ਹੈਗੀ ਹੈ। ਤੇ ਉਹਦੇ ਚ ਇਹ ਹੈ ਇੰਟਰੋਡਕਸ਼ਨ, ਕੰਸੀਡਰੇਸ਼ਨ ਐਂਡ ਪਾਸਿੰਗ, we bill introduce ਕੀਤਾ ਜਾਏਗਾ ਤੇ ਵਿਚਾਰਿਆ ਜਾਵੇਗਾ ਤੇ ਪਾਸ ਵੀ ਕਰਤਾ ਜਾਏਗਾ। ਇਹਦਾ ਮਤਲਬ ਇਹ ਹੈ ਵੀ ਕਿ ਇਹ ਨਹੀਂ ਕਿ ਬਿੱਲ ਸਿਲੈਕਟ ਕਮੇਟੀ ਨੂੰ ਜਾਏਗਾ ਜਾਂ ਲੋਕਾਂ ਦੀ ਰਾਏ ਲਈ ਜਾਏਗੀ ਜਾਂ ਨਾ, ਇਹ ਪੇਸ਼ ਕਰਕੇ ਤੇ ਪਾਸ ਕਰ ਦਿੱਤਾ ਜਾਏਗਾ, ਕਿਉਂਕਿ ਮੈਜੋਰਟੀ ਜਿਹੜੀ ਹੈਗੀ ਹੈ ਉਹ BJP ਤੇ NDA ਦੀ ਹੈਗੀ ਹੈ ਕਿ ਜਿਹੜਾ ਬਿੱਲ ਹੈਗਾ ਕਨਸਟੀਟਿਊਸ਼ਨਲ ਅਮੈਂਡਮੈਂਟ ਦੇ ਵਾਸਤੇ ਉਹ ਪੇਸ਼ ਕੀਤਾ ਤੇ ਉਹ ਪਾਸ ਕੀਤਾ ਜਾਏਗਾ। ਇਹ ਉਹਦੇ ਵਿੱਚ ਜਿਹੜਾ ਪ੍ਰਪੋਜ਼ਲ ਹੈ ਤਜਵੀਜ਼। ਤੇ ਇਹਦੇ ਤੇ ਸਭ ਤੋਂ ਪਹਿਲਾਂ ਜਿਹੜਾ ਟਵੀਟ ਸੀ, ਸਭ ਤੋਂ ਪਹਿਲਾਂ ਵਿਰੋਧੀ ਟਵੀਟ ਜਿਹੜਾ ਉਹ ਸੁਖਬੀਰ ਬਾਦਲ ਨੇ ਕੀਤਾ ਸੀ। ਹੁਣ ਤਾਂ ਜਿਹੜੇ ਹੈ ਉਹ ਬਾਕੀ ਨੇਤਾਵਾਂ ਨੇ, ਪੰਜਾਬ ਦੇ CM ਨੇ ਵੀ ਕਰਤਾ। ਤੇ ਇਸ ਮੂਵ ਨੂੰ, ਇਸ ਪ੍ਰਪੋਜ਼ਲ ਨੂੰ ਇਸ ਤਰ੍ਹਾਂ ਲਿਆ ਜਾ ਰਿਹਾ ਹੈ ਕਿ ਪੰਜਾਬ ਦੇ ਜਿਹੜਾ ਹੱਕ ਹੈ Chandigarh ਤੇ, ਪੰਜਾਬ ਦਾ ਨਿਵੇਕਲਾ Status ਹੈ Chandigarh ਯੂਨੀਅਨ ਟੈਰੀਟਰੀ ਦਾ, ਇਸ ਨੂੰ ਜਿਹੜਾ ਉਹ ਬਦਲ ਕੇ ਇਹਦਾ Status ਨਿਰੋਲ UT ਜਿਹੜੇ ਹੈਗੇ ਨੇ ਉਹ ਬਣਾਇਆ ਜਾ ਰਿਹਾ ਹੈ ਜਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਬਣਾਉਣ ਦੀ, ਤੇ ਜਿਹਦੇ ਨਾਲ ਕਿ ਪੰਜਾਬ ਦਾ ਜਿਹੜਾ ਹੱਕ ਹੈ Chandigarh ਤੋਂ, ਉਹ ਖਤਮ ਕਰਨ ਦੀ ਤਜਵੀਜ਼ ਹੈ ਅਲਟੀਮੇਟਲੀ। ਇਸ ਤਰ੍ਹਾਂ ਦਾ ਜਿਹੜਾ ਦੋਸ਼ ਨੇ ਉਹ ਲਾਏ ਨੇ ਸੁਖਬੀਰ ਬਾਦਲ ਨੇ। ਭਗਵੰਤ ਮਾਨ ਹੋਰਾਂ ਦਾ ਟਵੀਟ ਹੁਣੇ ਆਇਆ, ਉਹ ਵੀ ਅਸੀਂ ਪੜ੍ਹ ਕੇ ਸੁਣਾ ਦਿੰਦੇ ਹਾਂ ਕਿ ਭਗਵੰਤ ਮਾਨ ਹੋਰਾਂ ਨੇ ਕੀ ਕਿਹਾ ਇਸ ਤੇ। ਤੇ ਪੰਜਾਬ ਯੂਨੀਵਰਸਿਟੀ Chandigarh ਦਾ ਮਸਲਾ ਜਿਹੜਾ, ਜਿਹਦੇ ਚ ਇਹ ਸੀਗਾ ਕਿ ਉਹਨਾਂ ਨੇ ਉਹਦੇ ਪ੍ਰਬੰਧ ਚ ਗਵਰਨੈਂਸ ਚ ਚੇਂਜ, ਤਬਦੀਲੀ ਕੀਤੀ ਸੀ, ਜਿਹਦੇ ਨਾਲ ਉਹਦਾ ਚੁਣਿਆ ਹੋਇਆ ਕਰੈਕਟਰ ਸੀ ਜਿਹੜਾ ਸੈਨੇਟ ਦਾ, ਉਹਦੇ ਚ ਤਬਦੀਲੀ ਕੀਤੀ ਗਈ ਸੀ। ਤੇ ਉਹ ਕੋਸ਼ਿਸ਼ ਕੀਤੀ ਗਈ ਤੇ ਉਹ ਉਹਦੇ ਵਿਰੋਧ ਹੋਇਆ ਤੇ ਕਿੰਨਾ ਪੰਜਾਬ ਦੇ ਵਿੱਚ, ਤੇ ਉਹ ਅਜੇ ਵਿੱਚ ਹੀ ਪਿਆ ਹੈ। ਅਜੇ ਉਹਨਾਂ ਨੇ ਬੇਸ਼ੱਕ ਆਪਣਾ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਨਵੀਂ ਜਿਹੜੀ ਸੈਨੇਟ ਦੀਆਂ ਚੋਣਾਂ ਦਾ ਐਲਾਨ ਨਹੀਂ ਕੀਤਾ ਤੇ ਵਿਦਿਆਰਥੀ ਵੀ ਸੰਘਰਸ਼ ਕਰ ਰਹੇ, ਹੋਰ ਜਿਹੜੇ ਨਾਲ ਉਹਨਾਂ ਦੇ ਹੋਰ ਤਬਕੇ ਵੀ ਜੁੜੇ ਹੋਏ ਨੇ।
ਸੁਖਬੀਰ ਬਾਦਲ ਨੇ ਜਿਹੜਾ ਕੀਤਾ ਸੀ, ਸੁਖਬੀਰ ਨੇ ਲਿਖਿਆ ਕਿ Shiromani Akali Dal strongly opposes the proposed constitution, 131ਵੀਂ ਜਿਹੜੀ ਸੋਧ ਹੈ, bill being brought by union government in upcoming winter session of parliament. The amendment is against interest of Punjab and would amount to Government of India going back on all commitments made to Punjab regarding the transfer of Chandigarh to the state. The previous Congress governments in Delhi have discriminated against Punjab and deprived us of our capital city. The bill further seeks to remove whatever little administrative and political control Punjab has over Chandigarh and would permanently extinguish Punjab's claim to Chandigarh as its capital city. ਇਹ ਸੁਖਬੀਰ ਬਾਦਲ ਨੇ ਲਿਖਿਆ। The bill constitutes a direct assault on Punjab's rights and violates basic principles of federalism. We will never accept this and will oppose this move tooth and nail. ਇਹ ਸੁਖਬੀਰ ਬਾਦਲ ਨੇ ਲਿਖਿਆ ਤੇ ਭਗਵੰਤ ਮਾਨ ਹੋਰਾਂ ਨੇ ਜੋ ਲਿਖਿਆ, ਉਹ ਵੀ ਆਪਾਂ ਦੇਖ ਲੈਂਦੇ ਹਾਂ। ਸੋ ਉਹਨਾਂ ਨੇ ਕਿਹਾ ਕਿ ਇਹ ਮਾੜਾ ਮੋਟਾ ਜਿਹੜਾ ਕੰਟਰੋਲ ਹੈਗਾ, ਉਹ ਵੀ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈਗੀ Chandigarh ਤੋਂ, ਤੇ ਅਸੀਂ ਇਹ ਐਕਸੈਪਟ ਨਹੀਂ ਕਰਾਂਗੇ। ਤੇ ਅਲਟੀਮੇਟ ਇਹਦਾ ਏਮ ਇਹ ਹੈ ਕਿ ਪੰਜਾਬ ਦਾ ਹੱਕ ਜਿਹੜਾ Chandigarh ਤੋਂ, ਉਹ ਖਤਮ ਕੀਤਾ ਜਾਵੇ। ਇਹ ਅਲਟੀਮੇਟ ਏਮ ਇਹ ਹੈ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਲਿਖਿਆ ਹੈ, ਸੰਸਦ ਦੇ ਆਗਾਮੀ ਸਰਦ ਰੁੱਤ ਸੈਸ਼ਨ ਵਿੱਚ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਪ੍ਰਸਤਾਵਿਤ ਸੰਵਿਧਾਨ 131ਵੀਂ ਸੋਧ ਬਿੱਲ ਦਾ ਅਸੀਂ ਸਖਤ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ। ਇਹ ਪੰਜਾਬ ਦੇ ਸੀਐਮ ਲਿਖ ਰਹੇ ਨੇ। ਇਹ ਸੋਧ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਹੈ। ਕੇਂਦਰ ਸਰਕਾਰ ਵੱਲੋਂ ਪੰਜਾਬ ਵਿਰੁੱਧ ਘੜੀ ਜਾ ਰਹੀ ਸਾਜ਼ਿਸ਼ ਅਸੀਂ ਬਿਲਕੁਲ ਕਾਮਯਾਬ ਨਹੀਂ ਹੋਣ ਦਿਆਂਗੇ। ਸਾਡੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੇ Chandigarh ਤੇ ਸਿਰਫ ਪੰਜਾਬ ਦਾ ਹੀ ਹੱਕ ਹੈ। ਅਸੀਂ ਆਪਣੇ ਹੱਕ ਨੂੰ ਅਜਾਈਂ ਨਹੀਂ ਜਾਣ ਦਿਆਂਗੇ। ਇਸ ਲਈ ਸਾਨੂੰ ਜੋ ਵੀ ਕਦਮ ਚੁੱਕਣਾ ਪਿਆ, ਅਸੀਂ ਚੁੱਕਾਂਗੇ। ਇਹ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਲਿਖਿਆ ਕਿ ਅਸੀਂ ਜੋ ਵੀ ਕਦਮ, ਅਸੀਂ ਇਹਦਾ ਵਿਰੋਧ ਕਰਾਂਗੇ ਤੇ ਇਹ ਪੰਜਾਬ ਦਾ ਹੀ ਹੱਕ ਹੈ Chandigarh ਤੇ, Chandigarh ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ ਤੇ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਇਹ ਲਿਖਿਆ ਭਗਵੰਤ ਮਾਨ ਪੰਜਾਬ ਦੇ ਸੀਐਮ ਨੇ। ਰਾਜਾ ਵੜਿੰਗ ਨੇ ਵੀ, ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਵੀ ਇਸ ਤੇ ਟਵੀਟ ਕੀਤਾ, ਉਹਨਾਂ ਨੇ ਇਸ ਦੇ ਖਿਲਾਫ ਬੋਲਿਆ, ਉਹ ਵੀ ਦੇਖ ਲੈਣੇ ਆ।
ਸੋ ਇਸ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ, ਇਹਦਾ ਵੇਰਵਾ ਕੀ ਹੈ, ਇਹਦਾ ਬੈਕਗ੍ਰਾਉਂਡ ਕੀ ਹੈ। ਇੱਕ ਜਦੋਂ ਬਿੱਲ ਇੰਟਰੋਡਿਊਸ ਹੁੰਦਾ ਤਾਂ ਉਹਦੇ ਨਾਲ ਲਿਖਿਆ ਹੁੰਦਾ ਹੈ ਵੀ ਇਹਦੇ ਕੀ ਲੋੜ ਹੈ ਇਹਦੀ, ਇਹਦੇ ਕਾਜ਼ ਤੇ ਇਫੈਕਟ ਲਿਖੇ ਹੁੰਦੇ ਨੇ। ਉਹ ਨਹੀਂ ਅਜੇ ਮਿਲਿਆ। ਜਿਹੜੇ ਸਤਪਾਲ ਜੈਨ ਨੇ, ਐਡੀਸ਼ਨਲ ਸੋਲੀਸਿਟਰ ਜਨਰਲ ਨੇ ਭਾਰਤ ਸਰਕਾਰ ਦੇ, ਬੀਜੇਪੀ ਦੀ ਲੀਡਰ ਵੀ ਨੇ ਸੀ, ਅਸੀਂ ਉਹਨਾਂ ਦੇ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਕੀ ਹੈ। ਉਹਨਾਂ ਨੇ ਕਿਹਾ ਕਿ ਅਜੇ ਇਹਦਾ ਜਿਹੜਾ ਕਿਉਂ ਕੀਤਾ, ਕੀ ਹੈ, ਵੇਰਵਾ ਕੀ ਹੈ ਬਿੱਲ ਦਾ, ਉਹ ਨਹੀਂ ਮਿਲਿਆ। ਜਦੋਂ ਪੂਰਾ ਬਿੱਲ ਮਿਲੇਗਾ ਤਾਂ ਫਿਰ ਅਸੀਂ ਉਹ ਕਮੈਂਟ ਕਰ ਸਕਦੇ ਨੇ ਇਸ ਤੇ। ਫਿਲਹਾਲ ਉਹਨਾਂ ਨੇ ਇਸ ਗੱਲ ਤੇ ਕੁਝ ਕਹਿਣ ਦਾ, ਮਤਲਬ ਉਹਨਾਂ ਨੇ ਕਮੈਂਟ ਨਹੀਂ ਕੀਤਾ। ਉਹ ਕਹਿੰਦੇ ਕਿਉਂਕਿ ਇਹਦਾ ਕਾਜ਼ ਤੇ ਇਫੈਕਟ ਜਿਹੜੇ ਬਿੱਲ ਦਾ ਹੁੰਦਾ, ਹਰ ਬਿੱਲ ਦੇ ਨਾਲ ਲਿਖਿਆ ਹੁੰਦਾ ਕਿ ਕਿਉਂ ਇਹ ਲਿਆਂਦਾ ਜਾ ਰਿਹਾ, ਕੀ ਪਰਪਸ ਹੈ ਇਹਦਾ, ਕੀ ਬੈਕਗ੍ਰਾਉਂਡ ਹੈ ਇਹਦੀ, ਤੇ ਉਹ ਨਹੀਂ ਅਜੇ ਪਤਾ ਲੱਗਿਆ। ਸੋ ਉਹ ਬਿੱਲ ਜਿਹੜਾ ਪੂਰਾ ਜਦੋਂ ਆਏਗਾ ਤੇ ਉਦੋਂ ਪਤਾ ਲੱਗੇਗਾ। ਰਾਜਾ ਵੜਿੰਗ ਨੇ ਵੀ ਇਸੇ ਤਰ੍ਹਾਂ ਦਾ ਕਿਹਾ ਕਿ ਉਹ ਪੂਰੀ ਤਰ੍ਹਾਂ ਅਪੋਜ਼ ਕਰਨਗੇ ਪੰਜਾਬ ਕਾਂਗਰਸ ਵੱਲੋਂ। ਉਹਨੇ ਕਿਹਾ, "Deeply worrying, Warring urged Government of India to issue an immediate clarification, noting that the development has triggered widespread anxiety over the state. Warring cautioned that any move would have serious repercussions in Punjab, terming it an ill-advised misadventure that could destabilize the region." ਉਹਨੇ ਤਾਂ ਲਿਖਿਆ ਕਿ ਮਿਸਐਡਵੈਂਚਰ ਹੈ, ਜੇ ਲਾਗੂ ਕਰਤਾ ਤਾਂ ਇਹਦਾ ਰੀਜਨ ਦੇ ਵਿੱਚ ਇਹਦੀ ਬਹੁਤ ਇਹਦਾ ਜਿਹੜਾ ਇਸ ਨਾਲ ਡੀਸਟੇਬਲ, ਮਤਲਬ ਅਸਥਿਰਤਾ ਪੈਦਾ ਹੋਣ ਦਾ ਖਤਰਾ ਹੈ, ਲੋਕਾਂ ਦਾ ਵਿਰੋਧ ਹੋਏਗਾ, ਲੜਾਈ ਝਗੜਾ ਹੋਏਗਾ, ਇਸ ਤੇ ਲੋਕਾਂ ਦੀ ਐਜੀਟੇਸ਼ਨ ਹੋਏਗੀ, ਅੰਦੋਲਨ ਹੋਏਗਾ, ਤੇ ਇਹ ਤੁਸੀਂ ਇਹ ਨਾ ਕਰੋ ਇੱਥੇ। ਉਹਨਾਂ ਨੇ, ਰਾਜਾ ਵੜਿੰਗ ਨੇ ਵੀ ਕਿਹਾ ਸਾਨੂੰ ਇਹ ਜਿਹੜੀ ਐਕਸੈਪਟੇਬਲ ਬਿਲਕੁਲ ਨਹੀਂ ਹੋਏਗੀ ਇਹ ਪੋਜੀਸ਼ਨ। ਰਾਜਾ ਵੜਿੰਗ ਨੇ ਵੀ ਇਹ, ਮਤਲਬ ਲਗਭਗ ਬੀਜੇਪੀ ਦੀ ਪੰਜਾਬ ਦੀ ਲੀਡਰਸ਼ਿਪ ਦਾ ਅਜੇ ਕੋਈ ਟਿੱਪਣੀ ਨਹੀਂ ਆਈ, ਕਮੈਂਟ ਨਹੀਂ ਆਇਆ। ਉਹ ਅਸੀਂ ਉਡੀਕਾਂਗੇ ਕਿ ਬੀਜੇਪੀ ਦੀ ਸਟੇਟਮੈਂਟ। ਤੇ ਰਾਜੇ ਵੜਿੰਗ ਨੇ ਤਾਂ ਇਹੀ ਕਿਹਾ ਕਿ ਸੈਂਟਰ ਨੂੰ ਕਿਹਾ ਕਿ ਕਲੈਰੀਫਿਕੇਸ਼ਨ ਦਿਓ। ਕੇਂਦਰ ਹੁਣ ਕੀ ਕਲੈਰੀਫਿਕੇਸ਼ਨ ਦਿੰਦਾ ਹੈ ਇਹਦੇ, ਕਿਉਂ ਕੀਤਾ ਗਿਆ, ਕਿਵੇਂ ਕੀਤਾ ਗਿਆ, ਅਜੇ ਤੱਕ ਉਹ ਸਾਹਮਣੇ ਨਹੀਂ ਆਈ। ਪਰ ਪੰਜਾਬ ਦੇ ਨੇਤਾਵਾਂ ਦਾ, ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਅਕਾਲੀ ਦਲ, ਕਾਂਗਰਸ ਦੇ ਨੇਤਾਵਾਂ ਦਾ ਜਿਹੜਾ, ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਵੀ ਰਿਐਕਸ਼ਨ ਆ ਗਿਆ। ਸੋ ਬਹੁਤ ਵੱਡਾ ਜਿਹੜਾ ਸਿਆਸੀ ਉਬਾਲ, ਜਿਹੜਾ ਬਵਾਲ ਖੜ੍ਹਾ ਹੋ ਗਿਆ ਇਸ ਤੇ। ਤੇ ਹੁਣ ਦੇਖਦੇ ਹਾਂ ਕਿ ਵੈਸੇ ਇੱਕ ਬੜੀ ਮਤਲਬ ਅਜੀਬ ਜਿਹੜੀ ਹੈਗੀ ਕਿ ਬੀਜੇਪੀ ਜਿਹੜੀ ਹੈ, ਜਿਹੜੀ ਕਿ ਕੇਂਦਰ ਸਰਕਾਰ ਦੇ ਵਿੱਚ ਰਾਜ ਕਰ ਰਹੀ ਹੈ, ਐਨਡੀਏ ਦਾ ਵੱਡਾ ਹਿੱਸਾ ਹੈ, ਉਹ ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਇਕੱਲਿਆਂ ਚੋਣਾਂ ਲੜਾਂਗੇ ਤੇ ਇਕੱਲਿਆਂ ਅਸੀਂ ਸਰਕਾਰ ਬਣਾ ਲਾਂਗੇ। ਪਰ ਹਰ ਤੀਜੇ ਦਿਨ ਕੋਈ ਨਾ ਕੋਈ ਉਹ ਇਸ ਤਰ੍ਹਾਂ ਦਾ ਜਿਹੜਾ ਕੋਈ ਨਾ ਕੋਈ ਫੈਸਲਾ, ਕੋਈ ਨਾ ਕੋਈ ਇਸ ਤਰ੍ਹਾਂ ਦਾ ਸਟੈਪ ਲੈ ਲੈਂਦੀ ਹੈ ਜਾਂ ਉਹਦਾ ਕਦਮ ਚੁੱਕ ਲੈਂਦੀ ਹੈ ਜਾਂ ਕੋਈ ਇਹੋ ਜਿਹਾ ਇਸ਼ਾਰਾ ਜਿਹੜਾ ਕਰਦੀ ਹੈ ਕਿ ਜਿਹਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਦਾ ਵਿਰੋਧ ਖੜ੍ਹਾ ਹੋ ਜਾਂਦਾ ਹੈ। ਆਮ ਲੋਕ ਇਹ ਸਮਝਣ ਲੱਗ ਜਾਂਦੇ ਕਿ ਕੇਂਦਰ ਸਾਡੇ ਨਾਲ ਪਹਿਲਾਂ ਜਿਹੜਾ ਵਿਤਕਰਾ ਹੋ ਰਿਹਾ, ਹੋਰ ਕਰ ਰਿਹਾ। ਸੋ ਇਹ ਗੱਲ ਬੜੀ, ਇਹ ਕਹਿ ਲਓ ਕਿ ਅਜੀਬ ਹੈ ਕਿ ਇੱਕ ਪਾਸੇ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਜਾਣਦੇ ਹਾਂ, ਪੰਜਾਬ ਦੇ ਲੋਕਾਂ ਦੀਆਂ ਅਸੀਂ ਭਾਵਨਾਵਾਂ ਦੀ ਤਰਜਮਾਨੀ ਕਰਾਂਗੇ, ਅਸੀਂ ਸਰਕਾਰ ਬਣਾਵਾਂਗੇ, ਅਸੀਂ ਇਕੱਲਿਆਂ ਚੋਣ ਲੜਾਂਗੇ, ਪਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਨੂੰ ਸਮਝੇ ਬਿਨਾਂ ਉਹ ਇਸ ਤਰ੍ਹਾਂ ਦੇ ਮੂਵ ਚੱਲ ਜਾਂਦੇ ਨੇ ਕੇਂਦਰ ਸਰਕਾਰ ਜਾਂ ਉਹਨਾਂ ਦੀ ਜਿਹੜੀ ਪਾਰਟੀ ਲੀਡਰਸ਼ਿਪ ਹੈ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਦੁਖਦੀ ਰਗ ਤੇ ਹੱਥ ਰੱਖ ਲੈਂਦੇ ਨੇ। ਇਹ ਕਹਿ ਸਕਦੇ ਹਾਂ ਕਿ ਪਹਿਲਾਂ ਹੀ ਪੰਜਾਬ ਨਾਲ ਬੜਾ ਲੰਮੇ ਸਮੇਂ ਤੋਂ ਵੱਖ-ਵੱਖ ਰੂਪਾਂ 'ਚ ਵਿਤਕਰਾ ਹੁੰਦਾ ਰਿਹਾ। ਜਿਹੜੇ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਹੋਈ ਸੀ ਪਿਛਲੇ ਦਿਨੀਂ, ਭਗਵੰਤ ਮਾਨ ਹੋਰਾਂ ਨੇ ਦੱਸਿਆ ਕਿ 11 ਮੁੱਦੇ ਉਹਦੇ ਵਿੱਚ, 28 ਚੋਂ 11 ਮੁੱਦੇ ਜਿਹੜੇ ਸੀਗੇ, ਉਹ ਪਾਣੀਆਂ ਦੇ ਨਾਲ ਜਾਂ ਪੰਜਾਬ ਨਾਲ ਸੰਬੰਧਿਤ ਸੀਗੇ ਤੇ 11 ਦੇ 11 ਹੀ ਜਿਹੜੇ ਉਹ ਪੰਜਾਬ ਦੇ ਖਿਲਾਫ ਸੀਗੇ ਤੇ ਜਿਹਦੇ 'ਚ ਉਹਨਾਂ ਨੇ ਜ਼ੋਰਦਾਰ ਵਿਰੋਧ ਕੀਤਾ ਤੇ ਜਿਸ ਕਰਕੇ ਉਹ ਮੁੱਦੇ ਜਿਹੜੇ ਡੈਫਰ ਕਰ ਦਿੱਤੇ ਗਏ, ਪੋਸਟ ਕਰ ਦਿੱਤੇ ਗਏ। ਇਹ ਉਹਨਾਂ ਨੇ ਪ੍ਰੈਸ ਕਾਨਫਰੰਸ ਕਿਹਾ ਸੀਗਾ। ਸੋ ਦੇਖਦੇ ਹਾਂ ਹੁਣ ਜਿਹੜਾ ਇਹ ਸੈਸ਼ਨ ਸ਼ੁਰੂ ਹੋ ਰਿਹਾ ਤੇ ਉਸ ਤੋਂ ਜਿਹੜਾ ਉਹਦੇ ਚ ਪ੍ਰਪੋਜ਼ਲ ਹੈ, ਤੇ ਹੁਣ ਜੇ ਜਿਸ ਤਰ੍ਹਾਂ ਦਾ ਸਿਆਸੀ ਮਸਲਾ ਉੱਠ ਖੜਿਆ ਤਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਤੇ ਕੇਂਦਰ ਸਰਕਾਰ ਨੂੰ ਇਹਦੇ ਤੇ ਰਿਐਕਟ ਕਰਨਾ ਪਏਗਾ, ਬੋਲਣਾ ਪਏਗਾ ਕਿ ਕੀ ਕਿਉਂ ਕਰ ਰਹੇ ਨੇ ਉਹ। ਸੋ ਉਹਨਾਂ ਦੀ ਉਡੀਕ ਰਹੇਗੀ, ਪਰ ਫਿਲਹਾਲ ਇਹੀ ਪ੍ਰਭਾਵ ਹੈ ਕਿ Chandigarh ਦਾ Status ਬਦਲ ਕੇ ਬਾਕੀ ਦੇ ਜਿਹੜੇ ਯੂਨੀਅਨ ਟੈਰੀਟਰੀਜ਼ ਨੇ ਜਿੱਥੇ ਲੈਜਿਸਲੇਚਰ ਨਹੀਂ, ਮਤਲਬ ਦਿੱਲੀ 'ਚ ਜਿਵੇਂ ਵਿਧਾਨ ਸਭਾ ਹੈਗੀ ਆ, ਦਿੱਲੀ ਦੀ ਗੱਲ ਨਹੀਂ, ਪਾਂਡੀਚੇਰੀ ਵੀ ਵਿਧਾਨ ਸਭਾ ਹੈਗੀ ਆ, ਦਿੱਲੀ 'ਚ ਹੈਗੀ ਆ, ਦੋ ਥਾਵਾਂ ਤੇ ਹੈਗੀ, ਉੱਥੇ ਉਹਨਾਂ ਦਾ Status ਵੱਖਰਾ ਹੈ, ਪਰ ਜਿੱਥੇ ਵਿਧਾਨ ਸਭਾ ਨਹੀਂ ਹੈਗੀ ਤਾਂ ਜਿਹੜੀਆਂ ਯੂਨੀਅਨ ਟੈਰੀਟਰੀਜ਼ ਨੇ, Chandigarh ਨੂੰ ਵੀ ਉਹਨਾਂ ਦੀ ਕੈਟਾਗਰੀ 'ਚ ਸ਼ਾਮਲ ਕਰਨ ਦਾ ਤਜਵੀਜ਼ ਹੈ, ਜੋ ਇਹ ਬਿੱਲ ਦਾ ਇਹ ਪੋਰਸ਼ਨ ਕਹਿ ਰਿਹਾ ਹੈ। ਤੇ ਇਹਦੀ ਵਿਆਖਿਆ ਕੀ ਹੈ, ਕੀ ਨਹੀਂ, ਇਹ ਅੱਗੇ ਅਜੇ ਸਾਹਮਣੇ ਆਏਗੀ। ਸੋ ਫਿਲਹਾਲ ਇਹੀ ਹੈ ਤੇ ਜਿਹਦਾ ਕਿ ਡਟਵਾਂ ਵਿਰੋਧ, ਬਹੁਤ ਤਿੱਖਾ ਵਿਰੋਧ ਪੰਜਾਬ ਦੀਆਂ ਮੇਨ ਪਾਰਟੀਆਂ ਦੇ ਲੀਡਰਾਂ ਵੱਲੋਂ ਕੀਤਾ ਗਿਆ, ਮੁੱਖ ਮੰਤਰੀ ਸਮੇਤ। ਤੇ ਇਹਦਾ ਬਾਕੀ ਜਿਹੜੇ ਪੰਜਾਬ ਦੇ ਹਿੱਤੂ ਨੇ, ਪੰਜਾਬ ਦੇ ਹਾਮੀ ਨੇ, ਮੇਰਾ ਖਿਆਲ ਹੈ ਕਿ ਉਹਨਾਂ ਦੇ ਰਿਐਕਸ਼ਨ ਵੀ ਇਹੀ ਹੋਣਗੇ, ਵੀ ਹੋਣਗੇ। ਸਾਡੇ ਨਾਲ ਕੁਝ ਜਿਹੜੇ ਜੁੜੇ ਹੋਏ ਨੇ, ਅਰਵਿੰਦ ਸਿਕਰੀ ਮੁਕਤਸਰ ਤੋਂ ਜੁੜੇ ਹੋਏ ਨੇ, ਸਤਵਿੰਦਰ ਕੌਰ ਖੁਰਲ ਜੁੜੇ ਹੋਏ ਨੇ, ਕਮਰਬੀਰ ਸਿੰਘ ਰਵੀ, ਵਿਜੇਪਾਲ ਸਿੰਘ ਡਿੰਪੀ ਜੁੜੇ ਹੋਏ ਨੇ, ਹੋਰ ਵੀ ਕਾਫੀ ਲੋਕ ਸਾਡੇ ਨੇ। ਤੇ ਇਹ ਜਿਹੜਾ ਸਾਡਾ ਅੱਜ ਦਾ ਇਹ ਲਾਈਵ ਇਸ ਵੇਲੇ, ਇਹਨੂੰ ਕਲਿੱਕ ਕਰਕੇ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰੋ, ਸ਼ੇਅਰ ਵੀ ਕਰ ਦਿਓ, ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗ ਜਾਏ, ਕਿਉਂਕਿ ਮਸਲਾ ਬੜਾ ਅਹਿਮ ਹੈ, ਸੈਂਸਿਟਿਵ ਮਸਲਾ, ਸੰਵੇਦਨਸ਼ੀਲ ਮਸਲਾ ਹੈ, Chandigarh ਦਾ ਜਿਹੜਾ ਮਸਲਾ ਹੈ। ਤੇ ਇਸ ਨੂੰ ਆਪਣੇ ਐਰੋ ਤੇ ਕਲਿੱਕ ਕਰੋ ਤੇ ਫਿਰ ਸ਼ੇਅਰ ਹੋ ਜਾਂਦਾ ਤੁਹਾਡੇ ਫੇਸਬੁੱਕ ਤੇ। ਤੇ ਇਸ ਤੋਂ ਬਾਅਦ ਜਿਹੜੀ ਵੀ ਡਿਵੈਲਪਮੈਂਟ ਹੋਏਗੀ ਇਸ ਦੀ, ਅਸੀਂ ਹੁਣ ਤੁਹਾਨੂੰ, ਅਸੀਂ ਆਪਣੇ ਬਾਬੂਸ਼ਾਹੀ ਤੇ ਨੈਟਵਰਕ ਤੇ, ਬਾਬੂਸ਼ਾਹੀ ਅੰਗਰੇਜ਼ੀ, babushahi.com ਅੰਗਰੇਜ਼ੀ, babushahi.in Punjabi ਤੇ babushahindi.com, ਤਿੰਨਾਂ ਤੇ ਅਸੀਂ ਇਹਦਾ ਜਿਹੜਾ ਉਹ ਪੂਰਾ ਜਿਹੜੀ ਬਿੱਲ ਦੀ ਵਰਡਿੰਗ ਹੈ, ਉਹ ਵੀ ਅਸੀਂ ਪੋਸਟ ਕਰ ਦਿੱਤੀ ਹੈ, ਖਬਰ ਵੀ ਪੋਸਟ ਕਰ ਦਿੱਤੀ, ਵਿਸਥਾਰ ਸਾਰਿਆਂ ਦੇ ਜਿਹਨੇ ਜਿਹਨੇ ਵਿਰੋਧ ਕੀਤਾ ਉਹਦਾ ਵੀ ਅਸੀਂ ਖਬਰਾਂ ਸਾਰੀਆਂ ਕਰਤੀਆਂ, ਤੁਸੀਂ ਉੱਥੇ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਕਿ ਲਾਸਟ ਫਿਰ Chandigarh ਦਾ Status ਬਦਲਣ ਦੀ ਤਿਆਰੀ ਹੈ। ਇਹ ਪ੍ਰਪੋਜ਼ਲ ਹੈ 131ਵੇਂ ਸੋਧ ਬਿੱਲ 'ਚ, ਜਿਹੜਾ ਕਿ ਪਾਰਲੀਮੈਂਟ ਦੇ ਅਗਲੇ ਸੈਸ਼ਨ ਦੇ ਵਿੱਚ, ਸਰਦ ਰੁੱਤ ਸੈਸ਼ਨ 'ਚ ਲਿਆਂਦਾ ਜਾ ਰਿਹਾ ਤੇ ਜਿਹਦਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ ਨੇ ਡਟ ਕੇ ਵਿਰੋਧ ਕੀਤਾ ਹੈ ਕਿ ਅਸੀਂ ਇਹ ਸਾਜ਼ਿਸ਼ ਹੈ Chandigarh ਨੂੰ ਪੰਜਾਬ ਤੋਂ, Chandigarh ਦਾ ਹੱਕ ਖੋਹਣ ਦੀ ਸਾਜ਼ਿਸ਼ ਹੈ, ਇਸ ਤਰ੍ਹਾਂ ਦਾ ਗਰਦਾਨਿਆ ਹੈ ਤੇ ਇਸ ਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ। ਪੰਜਾਬ 'ਚ ਦਾ ਵਿਰੋਧ ਅਜੇ Chandigarh Punjab ਯੂਨੀਵਰਸਿਟੀ ਦਾ ਮਸਲਾ ਜਿਹੜਾ ਅਜੇ ਵਿੱਚ ਹੀ ਪਿਆ, ਉਹ ਖਤਮ ਨਹੀਂ ਹੋਇਆ ਪੂਰਾ, ਤੇ ਨਵਾਂ ਟੰਟਾ ਛੇੜ ਲਿਆ ਬੀਜੇਪੀ ਨੇ। ਹੁਣ ਦੇਖੋ ਇਹਦਾ ਕਲੈਰੀਫਿਕੇਸ਼ਨ ਕੀ ਦਿੰਦੇ ਨੇ, ਕੀ ਜਸਟੀਫਿਕੇਸ਼ਨ ਦਿੰਦੇ ਨੇ, ਕਿਉਂ ਕੀਤਾ ਇਹ, ਕਿਵੇਂ ਕੀਤਾ, ਅਜੇ ਜਵਾਬ ਦੀ ਉਹਨਾਂ ਦੇ ਉਡੀਕ ਰਹੇਗੀ। ਬਹੁਤ ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ ਜੀ।